ਤੁਸੀਂ ਪਹਿਲਾਂ ਸਰਪੰਚ ਨੂੰ ਘੱਲੋ ਤੇ ਆਪਾਂ ਪਹਿਲਾਂ ਉਹਨੂੰ ਠੀਕ ਕਰਦੇ ਹਾਂ।
ਭਾਈ ਆਪਾਂ ਕਹੀਦਾ ਨਹੀਂ ਵੀਡੀਓ ਸ਼ੇਅਰ ਕਰ ਦਿਓ, ਪਰ ਜੇ ਇਹ ਕੰਮ ਦੀ ਲੱਗੀ ਤੇ ਜ਼ਰੂਰ ਕਰ ਦਿਓ। ਇਸ ਵੀਡੀਓ ਦੇ ਨਾਲ ਕਿਸੇ ਦਾ ਭਲਾ ਹੋ ਸਕਦਾ। ਭਲਾ ਕਿੱਦਾਂ ਹੋ ਸਕਦਾ? ਕਿਸੇ ਨੂੰ ਸਰਵਾਈਕਲ ਪ੍ਰੋਬਲਮ ਹੋਵੇ, ਡਿਸਕ ਦੀ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਤੇ ਇੱਕ ਧਰਨ ਜਿੱਦਾਂ ਮਤਲਬ ਕਿਸੇ ਦੀ ਐਨ ਪੱਕੀ ਪਈ ਹੋਵੇ, ਤੇ ਉਹ ਵੀ ਤਰਨ ਤਾਰਨ ਦੇ ਵਿੱਚ ਆਪਾਂ ਪਹੁੰਚੇ ਆ ਤੇ ਵੈਦ ਸਾਹਿਬ ਸਾਨੂੰ ਮਿਲੇ ਆ, ਅਹ ਸ਼ਰਤੀਆ ਇਲਾਜ ਕਰਦੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬਾਬੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ।
ਬਾਬੇ ਕਿਹੜੀ ਕਿਹੜੀ ਚੀਜ਼ ਦਾ ਇਲਾਜ ਕਰਦੇ ਤੁਸੀਂ?
ਉਸ ਤਰ੍ਹਾਂ ਤੇ ਅਸੀਂ ਸਾਰਾ ਕਰਦੇ ਹਾਂ, ਪਰ ਜਿਹੜੀ ਸਰਵਾਈਕਲ, ਡਿਸਕ, ਧਰਨ ਤੇ ਗੋਡੇ।
ਇਹ ਕਰਦੇ ਕਿੱਦਾਂ ਆ ਤੁਸੀਂ?
ਹੱਥ ਨਾਲ ਹੀ, ਤੇਲ ਨਾਲ ਹੀ। ਕੋਈ ਦਵਾਈ
ਇਹ ਕਿੰਨੇ ਕਿ- ਕਿੰਨੀ ਵਾਰੀ ਆਉਣਾ ਪੈਂਦਾ ਜੀ?
ਅਮ ਗੋਡਿਆਂ ਦਾ ਤਾਂ ਜ਼ਿਆਦਾ ਚਿਰ ਲੱਗੂਗਾ, ਸਰਵਾਈਕਲ ਦੋ ਕੁ ਵਾਰੀ ਚ ਠੀਕ ਹੋ ਜਾਊ।
ਨਹੀਂ, ਜਿੱਦਾਂ ਮਤਲਬ ਹੁਣ ਕਈਆਂ ਨੂੰ ਜਿੱਦਾਂ ਆਪਰੇਸ਼ਨ ਵੀ ਦੱਸਿਆ ਹੁੰਦਾ ਵੀ ਆਹ ਆਪਰੇਸ਼ਨ ਆਪਰੇਸ਼ਨ ਵੀ ਨਹੀਂ ਕਰਾਉਣਾ ਪੈਣਾ?
ਆਪਰੇਸ਼ਨ ਵੀ ਨਹੀਂ ਕਰਾਉਣਾ ਪੈਣਾ। ਨਹੀਂ ਕਰਾਉਣਾ।
ਉਹ ਤੁਸੀਂ ਕਿੱਦਾਂ ਕ- ਮਤਲਬ ਕਿਸੇ ਤੋਂ ਸਿੱਖਿਆ ਜਾਂ ਬਖਸ਼ਿਆ ਹੀ ਹੈ?
ਬਖਸ਼।
ਕਿਹਨਾਂ ਦੀ ਬਖਸ਼ ਹੈ?
ਇਹ ਗੁਰੂ ਮਹਾਰਾਜ ਦੀ ਬਖਸ਼ਿਆ, ਕਿਸੇ ਮਤਲਬ ਵੀ ਫੱਕਰ ਫਕੀਰ ਦੀ ਨਹੀਂ।
ਅੱਛਾ, ਅ, ਮਤਲਬ ਤੁਸੀਂ ਬਾਣੀ ਪੜ੍ਹਦੇ ਹੋਣੇ ਆ ਨਾ?
ਹਾਂਜੀ।
ਤੇ ਇਹ ਉਦਾਂ ਸਿੱਖਿਆ ਵੀ ਕਿਸੇ ਤੋਂ ਕੰਮ ਇਹ ਜਾਂ ਆਪਣੇ ਆਪ ਹੀ?
ਉਸਤਾਦ ਵੀ ਰੱਬ ਹੀ ਆ।
ਉਸਤਾਦ ਵੀ ਰੱਬ ਹੀ ਆ।
ਹਾਂਜੀ।
ਤੇ ਜਿਹਦਾ ਉਸਤਾਦ ਹੀ ਰੱਬ ਆ ਭਾਈ, ਉਹਦਾ ਫਿਰ ਕੀ ਰਹਿ ਜਾਣਾ ਹਨਾ। ਤੇ ਬਾਬਾ ਜੀ ਆਪਣਾ ਨੰਬਰ ਵਿੱਚ ਜ਼ਰੂਰ ਬੋਲ ਦਿਓ ਤੇ ਇਹ ਦੱਸ ਦਿਓ ਆਪਣਾ ਨੰਬਰ ਕਿੰਨਾ।
ਸਤਾਨਵੇਂ ਅੱਠ ਸੌ ਉੱਨੀ ਪਚਵੰਜਾ ਜ਼ੀਰੋ ਸੋਲਾਂ।
ਸਤਾਨਵੇਂ ਅੱਠ ਸੌ ਉੱਨੀ ਤੇ ਬਾਬਾ ਜੀ ਜਿੱਦਾਂ ਹੁਣ ਅ, ਕੋਈ ਫੀਸ ਫੂਸ ਵਗੈਰਾ ਵੀ ਲੈਂਦੇ ਆ?
ਪਚਵੰਜਾ ਜ਼ੀਰੋ ਸੋਲਾਂ।
ਜਿੱਦਾਂ ਹੁਣ ਲਾ ਲਓ ਵੀ ਡਾਕਟਰ ਤਾਂ ਲੱਖਾਂ ਲੈ ਲੈਂਦੇ।
ਡਾਕਟਰ ਲੱਖਾਂ ਲੈਂਦੇ ਆ, ਆਪਣੀ ਫੀਸ ਕੋਈ ਜ਼ਿਆਦਾ ਨਹੀਂ ਹੈ, ਦੋ ਤਿੰਨ ਸੌ ਰੁਪਏ 'ਚ ਠੀਕ ਹੋ ਜਾਂਦਾ ਬੰਦਾ। ਕਈ ਵਾਰੀ ਇੱਕ ਵਾਰੀ 'ਚ ਹੀ ਹੋ ਜਾਂਦੇ ਆ ਸਰਵਾਈਕਲ ਵਾਲੇ।
ਤੇ ਅ, ਤੁਸੀਂ ਜਿੱਦਾਂ ਮਤਲਬ ਕਿਤੇ ਸ਼ਾਪ ਖੋਲੀ ਆ ਜਾਂ ਕਿਤੇ ਘਰੇ ਕਰਦੇ?
ਹਾਂਜੀ, ਹਾਂਜੀ, ਘਰੇ ਮਤਲਬ ਮੇਰੇ ਮਕਾਨ ਦੇ ਉੱਤੇ ਹੀ ਮੈਂ ਬਣਾਇਆ ਸਾਰਾ ਕੁਝ।
ਤੇ ਉੱਥੇ ਆਉਂਦੇ ਲੋਕੀ? ਦਿਨ ਦਿਨ ਹੈਗਾ ਕੋਈ ਵੀ ਇਸ ਦਿਨ ਹੀ ਆਉਣਾ ਜਾਂ ਕਿਸੇ ਦਿਨ ਵੀ?
ਹਾਂਜੀ। ਨਹੀਂ, ਕੋਈ ਨਹੀਂ, ਜਦੋਂ ਮਰਜ਼ੀ ਆ ਜਾਓ।
ਮਤਲਬ ਤੁਹਾਨੂੰ ਫੋਨ ਕਰਕੇ?
ਆਪਣਾ ਘਰ ਅ, ਮਤਲਬ ਘਰ ਹੀ ਆ, ਆਪਾਂ ਜਦੋਂ ਮਰਜ਼ੀ ਠੀਕ ਕਰ ਸਕਦੇ।
ਠੀਕ ਹੈ ਜੀ।
ਹਾਂਜੀ, ਫੋਨ ਕਰਕੇ ਆਉਣ ਜਿੰਨੇ ਆਉਣਾ ਫੋਨ ਕਰਕੇ।
ਤੇ ਨਹੀਂ, ਭਾਵੇਂ ਕੋਈ ਕਿਸੇ ਨੂੰ ਕਹਿ ਦਿੱਤਾ ਡਾਕਟਰ ਨੇ ਵੀ ਇਹ ਤਾਂ ਆਪਰੇਸ਼ਨ ਤੋਂ ਬਗੈਰ ਵੀ ਗੱਲ ਬਣ ਹੀ ਨਹੀਂ ਸਕਦੀ, ਉਹਨੂੰ ਵੀ ਸਹੀ ਕਰ ਦਿੰਦੇ?
ਜਿਹੜਾ ਜਿਹੜਾ ਆਪਰੇਸ਼ਨ ਕਹਿਤਾ ਨਾ, ਪਹਿਲਾਂ ਉਹਨੂੰ ਲੈ ਕੇ ਆਓ।
ਅੱਛਾ ਜੀ।
ਹਾਂਜੀ।
ਇਹ ਮਤਲਬ ਤੁਸੀਂ ਗਾਰੰਟੀ ਨਾਲ ਗੱਲ ਕਹਿੰਦੇ ਆ?
ਹਾਂਜੀ ਹਾਂਜੀ।
ਤੇ ਕਿੰਨੇ ਕੁ ਚਿਰ ਵਿੱਚ ਬੰਦਾ ਘੋੜੇ ਵਰਗਾ ਕਰ ਦੋਗੇ?
ਜਿਹੜਾ ਡਿਸਕ ਦਾ ਤੇ ਗੋਡਿਆਂ ਦਾ ਉਹ ਪੰਦਰਾਂ ਦਿਨ ਦੇ ਅੰਦਰ ਅੰਦਰ।
ਮੈਂ ਆਉਣਾ ਕਿੰਨੀ ਵਾਰੀ ਪੰਦਰਾਂ ਦਿਨਾਂ 'ਚ?
ਭਾਵੇਂ ਸੱਤ ਅੱਠ ਦਿਨ ਆ ਜਾਣ, ਇੱਕ ਦਿਨ ਛੱਡ ਕੇ ਆ ਜਾਣ, ਕੋਈ ਗੱਲ ਨਹੀਂ।
ਮਤਲਬ ਇੱਥੇ ਤਰਨ ਤਾਰਨ ਵਿੱਚ ਆਉਣਾ ਪੈਣਾ ਨਾ।
ਹਾਂਜੀ ਹਾਂਜੀ।
ਹਾਂਜੀ, ਇਹ ਭਰਾ ਅਸੀਂ ਤਾਂ ਵੀਡੀਓ ਪਾਈ ਆ ਕਿਉਂਕਿ ਕਈਆਂ ਨੂੰ ਜਿੱਦਾਂ ਹੁਣ ਸਾਡੇ ਵੀ ਆਂਢ ਗੁਆਂਢ ਹੁੰਦੇ ਹੀ ਆ, ਉਹ ਕਿਸੇ ਨੂੰ ਢੂਈ ਦੀ ਪ੍ਰੋਬਲਮ ਆ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਆ। ਹੁਣ ਅ, ਖਾਣੇ ਪੀਣੇ ਉਦਾਂ ਦੇ ਹੋ ਗਏ ਆ, ਆ ਜਿੱਦਾਂ ਦੀਆਂ ਆਪਾਂ ਚੀਜ਼ਾਂ ਖਾਂਦੇ ਉਦਾਂ ਦੇ। ਬਾਬੇ
ਮਾਈਗ੍ਰੇਨ ਮਾਈਗ੍ਰੇਨ ਜਿੰਨੀ ਮਰਜ਼ੀ ਹੋਵੇ ਵੀ ਠੀਕ ਹੋ ਜਾਊ।
ਸਿਰ ਦਾ ਇਲਾਜ?
ਸਿਰ ਦਾ, ਸਿਰ ਦਾ।
ਇਹ ਤਾਂ ਭਰਾ ਸਾਡੇ ਪਿੰਡ ਦਾ ਉਹ ਇੱਕ ਪੰਚ ਸਾਡਾ ਸਾਬਕਾ, ਅ, ਉਹਨੂੰ ਵੀ ਪ੍ਰੋਬਲਮ ਆ, ਉਹ ਵੀ ਜੇ ਵੀਡੀਓ ਦੇਖਦਾ ਭਾਈ ਆ ਸੰਪਰਕ ਕਰ ਲਵੇ। ਤੇ ਬਾਬੇ ਗਾਰੰਟੀ ਆ ਨਾ?
ਮੈਂ ਕਿਹਾ ਤੁਸੀਂ ਪਹਿਲਾਂ ਸਰਪੰਚ ਨੂੰ ਘੱਲੋ ਤੇ ਆਪਾਂ ਪਹਿਲਾਂ ਉਹਨੂੰ ਠੀਕ ਕਰਦੇ ਹਾਂ।
ਅੱਛਾ, ਸਾਬਕਾ ਸਰਪੰਚ ਆ ਸਾਡੇ ਪਿੰਡ ਦਾ।
ਜਿਹੜਾ ਮਰਜ਼ੀ ਹੋਵੇ।
ਠੀਕ ਹੈ ਜੀ। ਆ ਸਰਪੰਚ ਸਾਹਿਬ ਤੁਸੀਂ ਵੀਡੀਓ ਸੁਣਦੇ ਆ ਤੇ ਤੁਸੀਂ ਵੀ ਆਪਣਾ ਮਾਈਗ੍ਰੇਨ ਦਾ ਜਿਹੜਾ ਇਲਾਜ ਬਾਬਾ ਜੀ ਤੋਂ ਕਰਾ ਸਕਦੇ। ਨੰਬਰ ਵਿੱਚ ਬੋਲ ਦਿੱਤਾ ਗਿਆ, ਕਿਸੇ ਦਾ ਭਲੇ ਦਾ ਅ, ਕੰਮ ਆ, ਭਲਾ ਹੋ ਜਾਊਗਾ।
ਜੇ ਸ਼ੇਅਰ ਕਰਨ ਦੀ ਹਿੰਮਤ ਹੈ ਨਹੀਂ ਨਾ, ਸਮਾਂ ਹੈ ਨਹੀਂਗਾ, ਤੇ ਲਾਈਕ ਜ਼ਰੂਰ ਕਰ ਦਿਓ ਵੀ ਗਾਂਹ ਤੋਂ ਗਾਂਹ ਇਹ ਜ਼ਰੂਰ ਲੋਕਾਂ ਤੱਕ ਵੀਡੀਓ ਪਹੁੰਚੇ ਤਾਂ ਕਿ ਕਿਸੇ ਦਾ ਭਲਾ ਆਪਾਂ ਘਰ ਬੈਠੇ ਹੀ ਕਿਸੇ ਦੀ ਮਦਦ ਕਰ ਸਕੀਏ। ਜੇ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਨੂੰ, ਤੁਹਾਡੇ ਘਰ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆ, ਉਹ ਇਹਨਾਂ ਨਾਲ ਸੰਪਰਕ ਕਰੋ। ਬਾਬਾ ਜੀ ਬਈ ਕਹਿੰਦੇ ਗਾਰੰਟੀ ਨਾਲ ਕਰ ਦੇਵਾਂਗੇ ਸੈੱਟ, ਤੇ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਵੀ ਇਦਾਂ ਹੀ ਆਪਾਂ ਸਹੀ ਕਰ ਦੇਵਾਂਗੇ।
ਕਰਨ ਵਾਲਾ ਰੱਬ ਆ, ਬਾਕੀ ਬੰਦੇ ਦੀ ਸਥਿਤੀ ਕਿਹੋ ਜਿਹੀ ਆ, ਕਿਹੋ ਜਿਹੀ ਉਹ ਮੰਨਦਾ ਰੱਬ ਨੂੰ ਕਿ ਨਹੀਂ ਮੰਨਦਾ, ਇਸ ਤਰੀਕੇ ਨਾਲ ਹੋਣਾ ਕੰਮ।
ਮੈਂ ਰੱਬ ਨੂੰ ਮੰਨਣ ਵਾਲਾ ਵੀ ਚਾਹੀਦਾ।
ਜੇ ਨਹੀਂ ਮੰਨਦਾ, ਉਹ ਕਹਿੰਦਾ ਮੈਂ ਮੰਨਦਾ ਹੀ ਨਹੀਂ ਰੱਬ ਨੂੰ, ਫਿਰ ਕੀ ਕਰਾਂਗੇ?
ਪਹਿਲਾਂ ਰੱਬ ਨੂੰ ਮੰਨਣਾ ਪੈਣਾ।
ਮੰਨਦਾ ਹੋਵੇ, ਇਹ ਨਾ ਹੋਵੇ ਭਾਵੇਂ ਕੋਈ ਕਿਸੇ ਨੂੰ ਮੰਨਦਾ ਹੋਵੇ, ਰੱਬ ਨੂੰ ਮੰਨਦਾ ਹੋਵੇ ਵੀ ਮੈਂ ਹਾਂ ਰੱਬ ਨੂੰ ਹੈਗਾ ਰੱਬ।
ਵੀ ਰੱਬ ਹੈਗਾ, ਠੀਕ ਹੈ ਜੀ। ਮਤਲਬ ਰੱਬ ਹੈਗਾ, ਪਰਮਾਤਮਾ ਦਾ ਆਸਰਾ ਲੈ ਕੇ ਉਹਦੀ ਓਟ ਤੱਕ ਕੇ ਤੇ ਫੇਰ ਇਹ ਕਾਰਜ ਹੋਣਾ।
ਹਾਂਜੀ। ਹੱਲ ਹੋ ਜੂ, ਹੱਲ।
ਹਾਂਜੀ, ਚਲੋ ਠੀਕ ਹੈ ਜੀ, ਬੁਲਾ ਦਿਓ ਫਤਿਹ ਜੀ, ਕਰ ਦਿਓ ਭਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।